Patiala Police ਵੱਲੋਂ ਇੱਕ ਨਿਵੇਕਲੀ ਪਹਿਲ ਸ਼ੁਰੂ ਕੀਤੀ ਗਈ ਹੈ। S.S.P. Patiala Varun Sharma ਦੁਆਰਾ ਹੁਣ ਦਫ਼ਤਰਾਂ ਦੇ ਬਾਹਰ ਖੁਦ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਹਨ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ S.S.P. Patiala Varun Sharma ਦਾ ਕਹਿਣਾ ਹੈ ਕਿ ਜਿਸ ਹਿਸਾਬ ਨਾਲ ਮੁੱਖ ਮੰਤਰੀ ਪੰਜਾਬ ਦੁਆਰਾ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਲੋਕਾਂ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਵਾਏ ਜਾ ਰਹੇ ਹਨ, ਉਸੇ ਤਰਜ਼ ਤੇ ਮੈਂ ਰੋਜ਼ਾਨਾ ਹੀ ਹੁਣ ਆਪਣੇ ਦਫ਼ਤਰ ਤੋਂ ਬਾਹਰ ਆ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦਾ ਹਾਂ ਅਤੇ ਮੌਕੇ ਦੇ ਉੱਪਰ ਹੀ ਸੰਬੰਧਿਤ ਅਫਸਰਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਨਿਰਦੇਸ਼ ਦਿੱਤੇ ਜਾਂਦੇ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਾਹਰ ਆਉਂਦੇ ਨੇ, ਤੁਹਾਨੂੰ ਦੁੱਖ ਤਕਲੀਫ ਦੱਸਦੇ ਨੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਦੇਖੋ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜੋ ਵੀ ਕੋਈ ਆਮ ਪਬਲਿਕ ਆਪਣੀ ਦੁੱਖ ਤਕਲੀਫਾਂ, ਆਪਣੀ ਕੋਈ ਵੀ ਇਸ਼ੂ ਜਿਹਦੇ 'ਚ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਉਹਦੇ ਬਾਬਤ ਜਦੋਂ ਵੀ ਉਹ ਆਉਂਦੇ ਆ ਤੇ ਉਹਨਾਂ ਦੀ ਪ੍ਰੋਪਰ ਸੁਣਵਾਈ ਹੋਵੇ। S.S.P. office Patiala 'ਚ ਡੇਲੀ ਤਕਰੀਬਨ 100 ਤੋਂ 150 ਜਿਹੜੇ ਲੋਕ ਨੇ ਆਮ ਪਬਲਿਕ ਦੇ, ਜਿਹੜੇ ਕਿਸੇ ਦੁੱਖ ਤਕਲੀਫ 'ਚ ਹੈਗੇ ਆ, ਉਹ ਮੇਰੇ ਦਫ਼ਤਰ ਇੱਥੇ ਆਉਂਦੇ ਆ। ਤੇ ਮੈਂ ਸੋਚਿਆ ਕਿ ਆਪਣੇ ਦਫ਼ਤਰ ਉਹਨਾਂ ਨੂੰ ਅੰਦਰ ਬੁਲਾਉਣ ਦੀ ਥਾਂ ਤੇ ਕਿਉਂ ਨਾ ਮੈਂ ਆਪ ਬਾਹਰ ਜਾ ਕੇ ਉੱਥੇ ਉਹਨਾਂ ਦੀ ਦੁੱਖ ਤਕਲੀਫਾਂ ਸੁਣਾਂ, ਤਾਂ ਕਿ ਉਹਨਾਂ ਨੂੰ ਫੌਰੀ ਜਿਹੜੀ ਰਾਹਤ ਆ ਉਹ ਦਿੱਤੀ ਜਾ ਸਕੇ।
ਦੈਨਿਕ ਸਵੇਰਾ ਬਣਾ ਦਿਓ।
ਤੇ ਇਸ ਬਾਬਤ ਮੈਂ ਡੇਲੀ ਤਕਰੀਬਨ 1 ਘੰਟੇ ਦੇ ਲਾਗੇ ਮੈਂ ਬਾਹਰ ਖੜ੍ਹ ਕੇ ਜੋ ਵੀ ਪਬਲਿਕ ਆਉਂਦੀ ਹੈ ਉਹਨਾਂ ਦੀ ਸਾਰੀ ਦੁੱਖ ਤਕਲੀਫਾਂ ਸੁਣ ਕੇ ਉਹਨਾਂ ਦੇ ਸਾਹਮਣੇ ਹੀ ਸੰਬੰਧਿਤ ਅਫਸਰ ਨੂੰ ਜਿਹੜੇ ਲੋੜੀਂਦੇ ਦਿਸ਼ਾ ਨਿਰਦੇਸ਼ ਆ ਉਹ ਦੇ ਕੇ ਮੇਰੀ ਇਹ ਕੋਸ਼ਿਸ਼ ਹੁੰਦੀ ਆ ਕਿ ਫੌਰੀ ਇਨਸਾਫ ਕੀਤਾ ਜਾਵੇ, ਤਾਂ ਕਿ ਪਬਲਿਕ ਦੇ ਮਨ 'ਚ ਪੁਲਿਸ ਦੇ ਪ੍ਰਤੀ ਇੱਕ ਜਿਹੜੀ ਪੋਜ਼ੀਟਿਵ ਸੋਚ ਆ ਉਹ ਵਸ ਸਕੇ ਤੇ ਨਾਲ ਹੀ ਇਮੀਡੀਏਟ ਜਿਹੜਾ ਉਹਨਾਂ ਨੂੰ ਜਸਟਿਸ ਜਿਹੜਾ ਪ੍ਰੋਵਾਈਡ ਹੋ ਸਕੇ।
ਸਰ, ਕੀ ਲੱਗਦਾ, ਲੋਕ ਜਿਸ ਤਰ੍ਹਾਂ ਥਾਣੇ 'ਚ ਜਾਣ ਤੋਂ ਕਈ ਵਾਰੀ ਡਰਦੇ ਨੇ, ਇਸ ਤਰ੍ਹਾਂ ਦੀ ਇਮੇਜ ਹੁੰਦੀ ਹੈ, ਇੱਥੇ ਆ ਕੇ ਲੋਕਾਂ ਨੂੰ ਇਹ ਮਨ ਚੋਂ ਨਿਕਲ ਜੂਗਾ ਕਿ ਅਸੀਂ ਦੱਸ ਸਕਦੇ ਹਾਂ ਉਹਦੀ ਤਕਲੀਫ ਪੁਲਿਸ ਨੂੰ?
ਦੇਖੋ ਜੀ, ਬਤੌਰ ਜ਼ਿਲ੍ਹਾ ਪੁਲਿਸ ਮੁਖੀ ਜਦੋਂ ਮੈਂ ਆਪ ਉਹਨਾਂ ਦੀ ਸਮੱਸਿਆਵਾਂ ਸੁਣ ਕੇ ਤੇ ਉਹਨਾਂ ਦੇ ਸਾਹਮਣੇ ਹੀ SHO ਨੂੰ, DSP ਨੂੰ ਜਾਂ SP rank ਦੇ ਅਫਸਰਾਂ ਨੂੰ ਉਹਨਾਂ ਦੀ ਪ੍ਰੋਬਲਮ ਮੈਂ ਫੋਨ 'ਤੇ ਸਮਝਾ ਕੇ ਕਿ ਇਹ ਬੰਦੇ ਆਏ ਆ, ਫਲਾਂ ਪਿੰਡ ਤੋਂ ਆਏ ਆ, ਇਹਨਾਂ ਦੀ ਇਹ ਸਮੱਸਿਆ ਆ ਤੇ ਇਹਨੂੰ ਇਸ ਤਰੀਕੇ ਨਾਲ ਹੱਲ ਕਰਨਾ ਹੈ। ਤੇ ਜਦੋਂ ਲੋਕ ਦੇਖਦੇ ਆ ਕਿ ਜ਼ਿਲ੍ਹਾ ਪੁਲਿਸ ਮੁਖੀ ਨੇ ਉਹਨਾਂ ਦੇ ਸਾਹਮਣੇ ਜਿਹੜਾ ਸੰਬੰਧਿਤ ਅਫਸਰ ਆ ਉਹਨੂੰ ਫੋਨ ਕੀਤਾ ਤੇ ਉਹਨਾਂ ਦੀ ਸਮੱਸਿਆ ਆਪ ਸਮਝਾ ਕੇ ਉਹਦਾ ਫੌਰੀ ਸਮਾਧਾਨ ਕਰਨ ਦੇ ਡਾਇਰੈਕਸ਼ਨ ਦਿੱਤੇ ਆ, ਤੇ ਲੋਕਾਂ ਦੇ ਮਨ 'ਚ ਇੱਕ ਬੜੀ ਤਸੱਲੀ ਤੇ ਪੁਲਿਸ ਦੇ ਪ੍ਰਤੀ ਇੱਕ ਪੋਜ਼ੀਟਿਵਿਟੀ ਆਉਂਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।